ਤੱਕ ਮਰਡਰ ਹੋਇਆ, ਕੀ ਸਰ ਪੂਰਾ ਮਾਮਲਾ ਜੀ?
ਸਾਡੇ ਫਰੀਦਕੋਟ ਸਦਰ ਦਾ ਪਿੰਡ ਸੁੱਖਣਵਾਲਾ ਵਿਖੇ ਬੀਤੀ ਰਾਤ ਨੂੰ, 28 ਦੀ ਰਾਤ ਨੂੰ ਇੱਕ ਗੁਰਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਸੁੱਖਣ ਵਾਲੇ ਦਾ ਮਰਡਰ ਹੋਇਆ ਹੈ। ਸਾਡੇ ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਹੁਣ ਆਇਆ ਹੈ ਵੀ ਇਹ ਮਰਡਰ ਜਿਹੜਾ ਕੀਤਾ ਗਿਆ ਹੈ, ਇਹ ਪ੍ਰੇਮ ਸੰਬੰਧਾਂ ਨੂੰ ਚੱਲਦੇ ਹੋਏ ਮਰਡਰ ਹੋਇਆ ਹੈ। ਜਿਹੜਾ ਗੁਰਵਿੰਦਰ ਸਿੰਘ ਹੈ, ਉਸ ਦੀ ਮੈਰਿਜ 20/23 ਨੂੰ ਰੁਪਿੰਦਰ ਕੌਰ ਵਾਸੀ ਓਲਡ ਕੈਂਟ ਰੋਡ ਨਾਲ, ਜਿਹੜੀ ਫਰੀਦਕੋਟ ਦੇ ਰਹਿਣ ਵਾਲੀ ਸੀ, ਉਹਦੇ ਨਾਲ ਹੋਈ ਸੀ ਮੈਰਿਜ 23 ਦੇ ਵਿੱਚ। ਤੇ ਇਸ ਦੇ ਕਿਸੇ ਨਾਲ ਉਸ ਤੋਂ ਬਾਅਦ ਇਹ ਕੈਨੇਡਾ ਚਲੀ ਗਈ ਸੀ ਮੈਰਿਜ ਤੋਂ ਬਾਅਦ ਤੇ 24 ਚ ਵਾਪਸ ਆ ਜਾਂਦੀ ਹੈ, ਉੱਥੋਂ ਡਿਪੋਰਟ ਕੀਤਾ ਜਾਂਦਾ ਇਹਨੂੰ। ਤੇ ਇਸ ਦੌਰਾਨ ਹੀ ਉੱਥੇ ਕੈਨੇਡਾ ਦੇ ਵਿੱਚ ਦੋਸ਼ੀ ਹਰਕਮਲਪ੍ਰੀਤ, ਜੋ ਬੱਲੂਆਣਾ ਬਠਿੰਡਾ ਰਹਿਣ ਵਾਲਾ ਸੀ, ਉਸ ਦੇ ਨਾਲ ਇਹਦਾ ਮੇਲ ਮਿਲਾਪ ਹੋ ਗਿਆ ਸੀ ਤੇ ਉਹ ਵੀ ਉੱਥੋਂ ਡਿਪੋਰਟ ਹੋ ਕੇ ਵਾਪਸ ਆ ਗਿਆ ਸੀ ਤੇ ਇਹਨਾਂ ਦਾ ਆਪਸ ਦੇ ਵਿੱਚ ਰਿਲੇਸ਼ਨ ਚੱਲ ਰਹੇ ਸੀ। ਤੇ ਜਿਹੜਾ ਬੀਤੀ ਰਾਤ ਇਹਨਾਂ ਨੇ ਕਾਫੀ ਟਾਈਮ ਤੋਂ ਇਹ ਸੋਚ ਰਹੇ ਵੀ ਇਹਨੂੰ ਕਿਸ ਕਿਸ ਤਰ੍ਹਾਂ ਅਸੀਂ ਮੌਤ ਦੇ ਘਾਟ ਉਤਾਰ ਕੇ ਤੇ ਆਪ ਇਕੱਠੇ ਰਹਿਣਾ ਸ਼ੁਰੂ ਕਰੀਏ, ਤੇ ਇਹਨਾਂ ਨੇ ਰਾਤ ਨੂੰ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਤੇ ਇਹਨਾਂ ਦੇ ਹੁਣ ਪਰਿਵਾਰਾਂ ਦੇ ਇਹਦੇ ਅਸੀਂ ਜਿਹੜਾ 302 ਦੇ ਵਿੱਚ ਫਰੀਦਕੋਟ ਸਦਰ ਵਿਖੇ ਮੁਕੱਦਮਾ ਦਰਜ ਕਰ ਲਿਆ ਹੈ। ਹੁਣ ਜਿਹੜੀ ਨੈਕਸਟ ਇਨਵੈਸਟੀਗੇਸ਼ਨ ਅਸੀਂ ਜਾਰੀ ਰੱਖੀ ਹੋਈ ਹੈ ਤੇ ਇਸ ਦੇ ਵਿੱਚ ਜਿਹੜੀ ਦੋਸ਼ਣ ਹੈ ਰੁਪਿੰਦਰ ਕੌਰ, ਉਹਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਤੇ ਜਿਹੜਾ ਦੋਸ਼ੀ ਜਿਹੜਾ ਹਰਕਮਲਪ੍ਰੀਤ ਹੈ ਬੱਲੂਆਣੇ ਦਾ, ਉਹ ਮੌਕੇ ਤੋਂ ਭੱਜ ਗਿਆ ਸੀ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ। ਉਹਨੂੰ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ। ਤੇ ਹੁਣ ਤੱਕ ਦੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਇਹਦੇ ਵਿੱਚ ਮੇਨ ਜਿਹੜਾ ਮੁੱਖ ਕਾਰਨ ਹੈ, ਉਹ ਪ੍ਰੇਮ ਸੰਬੰਧਾਂ ਦਾ ਹੋਣਾ ਪਾਇਆ ਗਿਆ।
ਕਿਸ ਤਰ੍ਹਾਂ ਮਾਰਿਆ ਗਿਆ ਜੀ? ਦੱਸਿਆ ਕਿਸ ਚੀਜ਼ ਨਾਲ ਮਾਰਿਆ?
ਇਹ ਜਿਹੜੀ ਹੁਣ ਜਿਹੜਾ ਇਸ ਦੀ ਜਿਹੜੀ ਡੈੱਡ ਬੋਡੀ ਉਹ ਸਾਨੂੰ ਉੱਤੇ ਛੱਤ ਤੇ ਮਿਲੀ ਹੈ ਤੇ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਇਹਨਾਂ ਦਾ ਉਹ ਮਾਰਨ ਟਾਈਮ ਜਿਹੜਾ ਹੱਥੋਂ ਪਾਈ ਹੋਏ ਨੇ ਤੇ ਇਸ ਨੂੰ ਕੋਈ ਕਿਸੇ ਚੀਜ਼ ਨਾਲ ਦਬਾ ਕੇ ਜਿਹੜਾ ਸਾਹ ਘੁੱਟ ਕੇ ਦੀ ਸਾਨੂੰ ਇਸ ਹਾਰੇ ਕੋਈ ਤੇਜ਼ ਹਥਿਆਰ ਜਾਂ ਕਿ ਇਹੋ ਜਿਹੀ ਚੀਜ਼ ਦੀ ਵਰਤੋਂ ਨਹੀਂ ਕੀਤੀ ਗਈ ਤੇ ਸਾਹ ਦਬਾ ਕੇ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਇਸ ਤਰ੍ਹਾਂ।